ਦਰਸ਼ਕ ਦੇਖ ਰਹੇ ਨੇ, ਮੰਡ ਸਾਹਿਬ ਨੂੰ ਸਵਾਲ ਕਰੂੰਗਾ। ਮੰਡ ਸਾਹਿਬ, ਤੁਹਾਡੀ ਇੱਕ ਦੇਣ ਦੇ ਦਿਓ, ਇੱਕ ਦੇਣ ਦੱਸ ਦਿਓ ਪੰਜਾਬੀਆਂ ਨੂੰ, ਪੰਜਾਬੀਆਂ ਲਈ ਤੁਹਾਡੀ ਕੀ ਦੇਣ ਆ?
ਜਦੋਂ ਸਾਨੂੰ ਭਾਰਤ ਸਰਕਾਰ ਵੀਜ਼ਾ ਦੇਊਗੀ, ਅਸੀਂ ਸਾਰੇ ਲੋਕ ਕੈਨੇਡਾ ਅਮਰੀਕਾ ਜਾ ਕੇ ਉਹਦਾ ਕਾਲਰ ਫੜ ਕੇ ਲਿਆਵਾਂਗੇ।
ਕਮੈਂਟਾਂ 'ਚ ਮੰਡ ਸਾਹਿਬ ਇਹ ਕਹਿੰਦੇ ਨੇ ਵੀ ਮੰਡ ਸਾਹਿਬ ਸਿਰਫ ਪਬਲਿਸਿਟੀ ਲਈ ਕਰਦੇ ਨੇ, ਮੰਡ ਸਾਹਿਬ ਸਿਰਫ ਸਿਕਿਉਰਿਟੀ ਲਈ ਕਰਦੇ ਨੇ।
ਨਹੀਂ ਨਹੀਂ, ਇੱਕ ਮਿੰਟ।
ਮੰਡ ਸਾਹਿਬ, ਰੋਟੀ ਕਿੱਥੋਂ ਕਾਹਦੀ ਖਾਂਦੇ ਹੋ? ਕਣਕ ਦੀ ਉਹ ਖਾਂਦੇ ਹੋ, ਕਿਤੇ ਹੋਰ ਚੀਜ਼ ਦੀ ਤਾਂ ਨਹੀਂ ਖਾਂਦੇ ਹੈਗੇ?
ਨਹੀਂ ਨਹੀਂ, ਕਣਕ ਦੀ ਨਹੀਂ ਨਹੀਂ, ਜਿਹੜੇ ਕਿਸਾਨ, ਮੈਂ ਉਹ ਜਿਹੜੇ ਅਸਲੀ ਕਿਸਾਨ ਨੇ ਖੇਤਾਂ ਵਿੱਚ ਚਾਹੀਦੇ ਆ,
ਉਹ ਕਣਕ ਆਉਂਦੀ ਕਿੱਥੋਂ ਆ? ਉਹ ਨਕਲੀ ਨੇ ਜਿਹੜੇ ਬਾਰਡਰ ਤੇ ਬੈਠੇ ਨੇ।
ਜਿਹੜੇ
ਮੰਡ ਸਾਹਿਬ ਜੀ,
ਕਿਉਂਕਿ ਮੈਂ ਸਰਜੀਕਲ ਸਟ੍ਰਾਈਕ ਦੇ ਹੱਕ ਵਿੱਚ ਹਾਂ ਵੀ ਪ੍ਰਧਾਨ ਮੰਤਰੀ ਸ਼੍ਰੀ narendra modi ਜੀ ਪਾਕਿਸਤਾਨ ਜਾ ਕੇ ਸਰਜੀਕਲ ਸਟ੍ਰਾਈਕ ਕਰ ਦਿਓ, ਦੋ ਚਾਰ ਨੂੰ ਝਟਕਾ ਦਿਓ, ਜਿਹੜੇ ਬੇਅਦਬੀ ਕਰਦੇ ਆ ਮੁੜ ਕੇ ਬੇਅਦਬੀ ਨਹੀਂ ਕਰਨਗੇ ਜ਼ਿੰਦਗੀ ਵਿੱਚ। ਇਹ ਸਮਾਜ ਦੇ ਵਿੱਚ ਦੰਗਾ ਫਸਾਦ ਕਰਾਉਣ ਦੀ ਸਾਜ਼ਿਸ਼ਾਂ ਰਚ ਰਹੇ ਲੋਕੀ।
ਜਿੱਥੇ ਇੱਕ ਪਾਸੇ 15 ਅਗਸਤ ਦਾ ਤਿਉਹਾਰ ਬੜੀ ਖੁਸ਼ੀਆਂ ਨਾਲ ਮਨਾਇਆ ਜਾਂਦਾ, ਉਸੇ ਤਰ੍ਹਾਂ ਅੱਜ ਖੰਨਾ ਦੇ ਵਿੱਚ ਹਿੰਦੂ ਲੀਡਰ ਗੁਰਸਿਮਰਨ ਸਿੰਘ ਮੰਡ ਜੀ ਪਹੁੰਚੇ ਨੇ, ਜੋ ਤਿਉਹਾਰ ਨੂੰ ਬੜੀ ਵਧੀਆ ਤਰੀਕੇ ਨਾਲ ਮਨਾ ਰਹੇ ਨੇ। ਪਰ ਇੱਥੇ ਇੱਕ ਦੁਖਦਾਈ ਖਬਰ ਵੀ ਨਾਲ ਸਾਹਮਣੇ ਆ ਰਹੀ ਹੈ। ਖੰਨਾ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਅੱਜ ਚੋਰੀ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ prime uday, ਮੈਂ ਅਮਨ ਤੱਗੜ। ਸਾਡੇ ਨਾਲ ਹਿੰਦੂ ਲੀਡਰ ਗੁਰਸਿਮਰਨ ਸਿੰਘ ਮੰਡ ਜੀ ਮੌਜੂਦ ਨੇ, ਗੱਲਬਾਤ ਕਰਦੇ ਆ। ਮੰਡ ਸਾਹਿਬ, ਬਹੁਤ ਬਹੁਤ ਸਵਾਗਤ ਆ prime uday ਚੈਨਲ ਵਿੱਚ।
ਸਭ ਤੋਂ ਪਹਿਲਾਂ ਭਾਰਤ ਮਾਤਾ ਦੀ ਜੈ, ਬੰਦੇ ਮਾਤਰਮ।
ਜੈ
ਅੱਜ 15 ਅਗਸਤ ਆ, ਬਹੁਤ ਬੜਾ ਪਵਿੱਤਰ ਦਿਹਾੜਾ ਵਾ, ਸਾਰੀ ਦੁਨੀਆ ਮਨਾ ਰਹੀ ਆ।
ਜੀ। ਜੀ।
ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ ਵੀ, prime uday ਨੂੰ ਵੀ, ਸਾਰੇ ਆਮ ਖਾਸ ਨੂੰ ਵਧਾਈਆਂ।
ਜੀ। ਜੀ।
ਉਸ ਤੋਂ ਬਾਅਦ ਸਾਨੂੰ ਮਿਲਿਆ ਇਹ ਕੁਰਬਾਨੀਆਂ ਦੇ ਕੇ ਆਜ਼ਾਦੀ ਮਿਲੀ ਆ, ਤੁਹਾਨੂੰ ਪਤਾ ਹੀ ਆ, ਬਹੁਤ ਕੁਰਬਾਨੀਆਂ ਦੇ ਕੇ ਸਾਨੂੰ ਆਜ਼ਾਦੀ ਮਿਲੀ ਆ।
ਜੀ।
ਆਜ਼ਾਦੀ ਮਿਲਣ ਦੇ ਤੇ ਅੱਜ ਆਜ਼ਾਦੀ ਮਿਲੀ ਆ, ਤੜਕੇ 4 ਵਜੇ ਮੰਦਰ 'ਚ ਬੇਅਦਬੀ ਹੋ ਗਈ, ਪ੍ਰਾਚੀਨ ਸ਼ਿਵ ਮੰਦਰ ਆ ਜਿਹੜਾ ਲਲਹੇੜੀ ਰੋਡ ਤੇ ਜੇ, ਔਰ ਉੱਥੇ ਸਾਡੇ ਭਗਵਾਨ ਭੋਲੇਨਾਥ ਜੀ ਦਾ ਸ਼ਿਵਲਿੰਗ ਨੂੰ ਵੀ ਤੋੜਿਆ ਗਿਆ ਅਤੇ ਸੋਨੇ ਦਾ ਚੋਰੀ ਕੀਤੀ ਗਈ, ਚਾਂਦੀ ਜੋ ਵੀ ਸੀ ਸਮਾਨ ਉੱਤੇ ਲੈ ਗਏ।
ਜੀ। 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 ਜੀ।
ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਸਿਰ ਫਿਰੇ ਲੋਕ ਨੇ, ਇਹਨਾਂ ਤੇ ਪ੍ਰਸ਼ਾਸਨ ਨੱਥ ਕਿਉਂ ਨਹੀਂ ਪਾਉਂਦਾ ਹੈਗਾ?
ਜੀ।
ਵੀ ਜਦੋਂ ਫੜੇ ਜਾਂਦੇ ਆ, ਕਹਿੰਦੇ ਮੰਦਬੁੱਧੀ ਆ ਜੀ ਇਹ।
ਜੀ।
ਵੀ ਆਪਣੇ ਘਰ ਵਿੱਚ ਕਿਉਂ ਨਹੀਂ ਕਰਦੇ ਉਹ ਲੋਕ ਇਹ ਗੱਲਾਂ?
ਮੰਡ ਸਾਹਿਬ, ਇਹ ਤਾਂ ਗੁਰਦੁਆਰਿਆਂ ਦੇ ਵਿੱਚ ਵੀ ਹੁੰਦਾ। ਜਦ ਗੁਰਦੁਆਰਿਆਂ ਦੀ ਗੱਲ ਕਰਦੇ ਆ, ਗੁਰਦੁਆਰਿਆਂ 'ਚ ਬੇਅਦਬੀ ਹੁੰਦੀ ਆ, ਉੱਥੇ ਵੀ ਮੰਦਬੁੱਧੀ ਕਹਿ ਕੇ ਛੱਡ ਦਿੱਤਾ ਜਾਂਦਾ, ਤੇ ਮੰਦਰਾਂ ਦੇ ਵਿੱਚ ਵੀ ਮੰਦਬੁੱਧੀ।
ਕੱਲ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਬੱਚੇ ਨੇ ਬੇਅਦਬੀ ਕੀਤੀ ਆ, ਉਹ ਬੜੀ ਘੋਰ ਨਿੰਦਾ ਵਾ।
ਜੀ।
ਅੱਜ ਖੰਨੇ ਵਿੱਚ ਹੋ ਗਈ ਆ। ਇਹ ਕਿੱਧਰ ਜਾ ਰਿਹਾ ਹੈ? ਇਹ ਸਮਾਜ ਦੇ ਵਿੱਚ ਦੰਗਾ ਫਸਾਦ ਕਰਾਉਣ ਦੀ ਸਾਜ਼ਿਸ਼ਾਂ ਰਚ ਰਹੇ ਲੋਕੀ, ਮੰਦਬੁੱਧੀ ਲੋਕ ਨੇ, ਜਿਹੜੇ ਸ਼ਰਾਰਤੀ ਲੋਕ ਨੇ।
ਕੌਣ ਨੇ ਮੰਡ ਸਾਹਿਬ? ਕਿਹਨਾਂ ਵੱਲ ਇਸ਼ਾਰਾ ਕਰ ਰਹੇ ਹੋ ਤੁਸੀਂ? ਕੌਣ ਇਹ ਕਿਹੜੀਆਂ ਪਾਵਰਾਂ ਨੇ ਜਿਨ੍ਹਾਂ ਦੇ ਸਿਰ ਦੇ ਉੱਪਰ ਕਿਹੜੇ ਮਾਈ ਬਾਪ ਦਾ ਹੱਥ ਆ?
ਜਿਹੜੀਆਂ ਮਾਈ ਬਾਪ ਦਾ ਹੱਥ ਨਹੀਂ, ਜਿਹੜੀਆਂ ਵਿਦੇਸ਼ੀ ਤਾਕਤਾਂ ਨੇ ਸਾਡੇ ਪੰਜਾਬ ਨੂੰ ਹਰ ਸਮੇਂ ਤੋੜਨ ਦੀਆਂ ਗੱਲਾਂ ਕਰਦੇ ਨੇ। 2015 ਦਾ ਤਾਂ ਹਜੇ ਮਾਮਲਾ ਨਿਪਟਿਆ ਨਹੀਂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਜਿਹੜੀ, ਉਹ ਅੱਜ ਤੱਕ ਨਿਪਟਿਆ ਨਹੀਂ।
ਜੀ।
ਉਹ ਹੁਣ ਕਦੇ ਜੰਡਿਆਲਾ, ਉਹਦੇ ਆਪਣੇ ਜੰਡਿਆਲਾ ਪਿੰਡ ਜਲੰਧਰ ਦਿਹਾਤੀ 'ਚ ਹੋ ਗਈ ਕੱਲ੍ਹ ਬੇਅਦਬੀ, ਅੱਜ ਖੰਨੇ 'ਚ ਹੋ ਗਈ। ਇਹ ਕੀ ਮਤਲਬ ਕੀ ਆ?
ਜੀ।
ਸਾਡੇ ਸਨਾਤਨ ਪ੍ਰੇਮੀਆਂ ਤੋਂ ਨਾ ਛੇੜਨੇ ਲੋਕ।
ਜੀ।
ਮੈਂ ਅੱਜ ਖੰਨਾ ਦੇ ਪ੍ਰਸ਼ਾਸਨ ਨੂੰ ਵੀ ਪਹਿਲਾਂ ਵੀ ਕਹਿ ਕੇ ਆਇਆ ਬਈ ਖੰਨਾ ਦੇ ਪ੍ਰਸ਼ਾਸਨ ਦੇ ਨਾਲ ਅਸੀਂ ਸਪੋਰਟ ਕਰਾਂਗੇ, ਲੇਕਿਨ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜੋ, ਨਹੀਂ 5 ਤੋਂ ਬਾਅਦ ਇਹਨਾਂ ਨੇ ਧਾਰਮਿਕ ਜਥੇਬੰਦੀਆਂ ਸਾਰੇ ਖੰਨੇ ਦੇ ਲੋਕਾਂ ਨੇ, ਸਨਾਤਨੀਆਂ ਨੇ ਇਹ ਕਿਹਾ ਵੀ ਅਸੀਂ 5 ਤੋਂ ਬਾਅਦ ਬਾਜ਼ਾਰ ਬੰਦ ਕਰਾਂਗੇ, ਜੇ ਨਾ ਫੜਿਆ ਗਿਆ ਤਾਂ ਦੋਸ਼ੀ ਜਿਹੜੇ ਕੈਮਰੇ ਵਿੱਚ ਸ਼ਰੇਆਮ ਦੋਸ਼ੀ ਨਜ਼ਰ ਆ ਰਹੇ ਨੇ, ਸ਼ਿਵਲਿੰਗ ਨੂੰ ਤੋੜਦੇ ਪਏ ਨੇ, ਉੱਥੇ ਚੋਰੀਆਂ ਕਰਦੇ ਪਏ ਨੇ।
ਜੀ। ਜੀ। ਜੀ।
ਇਹ ਬੜੀ ਨਿੰਦਣਯੋਗ ਗੱਲ ਆ।
ਮੰਡ ਸਾਹਿਬ, ਕਾਰਨ ਕੀ ਰਿਹਾ? ਅੱਜ ਦਾ ਦਿਨ ਹੀ ਕਿਉਂ ਚੁਣਿਆ ਗਿਆ?
ਮੈਂ ਇਹੀ ਤਾਂ ਕਹਿਣਾ ਚਾਹੁੰਦਾ ਵਾਂ, ਪਹਿਲਾਂ ਗੁਰਪਤਵੰਤ ਪੰਨੂ ਨੇ ਕਿਹਾ ਬਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਧਮਕੀ ਦਿੱਤੀ ਆ, ਕਦੇ ਹਰਿਆਣੇ ਧਮਕੀ ਦਿੰਦਾ, ਕਦੇ ਹਿਮਾਚਲ ਦਿੰਦਾ। ਇਹ ਗੱਲਾਂ ਕੀ ਆ? ਤਿਰੰਗਾ ਝੰਡਾ ਸਾਡੀ ਆਨ ਬਾਨ ਸ਼ਾਨ ਆ, ਉਹ ਕਹਿੰਦਾ ਲਹਿਰਾਉਣ ਨਹੀਂ ਦਊਂਗਾ, ਜਿਹੜਾ ਰੋਕੂਗਾ।
ਚਲੋ ਪੰਨੂ ਦੀ ਗੱਲ ਛੱਡਦੇ ਆ, ਪੰਨੂ ਤਾਂ ਅਲੱਗ ਆ, ਉਹ ਤਾਂ ਬਾਹਰ ਬੈਠਾ। ਉਹਦੇ ਕਹਿਣ ਨਾਲ ਮੰਡ ਸਾਹਿਬ, ਉਹਦੇ ਕਹਿਣ ਨਾਲ ਖਾਲਿਸਤਾਨ ਬਣ ਨਹੀਂ ਜਾਣਾ। ਤੁਸੀਂ ਕਾਹਨੂੰ ਰੌਲਾ ਪਾਈ ਜਾਂਦੇ ਹੋ?
ਆਪਾਂ ਖਾਲਿਸਤਾਨ ਦੀ ਗੱਲ ਕਰ ਰਹੇ, ਆਪਾਂ ਤਿਰੰਗੇ ਝੰਡੇ ਦੀ, ਜਿਹੜੇ ਤਿਰੰਗੇ ਝੰਡੇ ਦੀ ਆਨ ਬਾਨ ਸ਼ਾਨ ਆ ਸਾਡਾ, ਉਹਦੇ ਤਿਰੰਗੇ ਝੰਡੇ ਥੱਲੇ ਅਸੀਂ ਖੁਸ਼ੀਆਂ ਮਨਾ ਰਹੇ ਆ।
ਜੀ। ਜੀ।
ਸਾਨੂੰ ਕੁਰਬਾਨੀਆਂ ਦੇ ਕੇ ਤਿਰੰਗਾ ਝੰਡਾ ਮਿਲਿਆ।
ਜੀ।
ਲੇਕਿਨ ਗੱਲ ਆਪਾਂ ਤਿਰੰਗੇ ਝੰਡੇ ਦੀ ਕਰਦੇ ਆ। ਕੈਨੇਡਾ ਬਹਿ ਕੇ ਸਾਡੇ ਤਿਰੰਗੇ ਝੰਡੇ ਦਾ ਅਪਮਾਨ ਕਰਦੇ ਆ, ਅਸੀਂ ਕਿਵੇਂ ਬਰਦਾਸ਼ਤ ਕਰ ਲਾਂਗੇ?
ਜੀ। ਜੀ।
ਅਸੀਂ ਭਾਰਤੀ ਨਾਗਰਿਕ ਹਾਂ, ਅਸੀਂ ਤਿਰੰਗੇ ਝੰਡੇ ਨੂੰ ਉੱਚਾ ਰੱਖਣਾ, ਉਹਦੇ ਥੱਲੇ
ਜੀ। ਮੰਡ ਸਾਹਿਬ, ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ, ਪਰ ਟੱਕਰ ਮਾਰੋ ਜਾ ਕੇ ਉਹਦੇ ਵਿੱਚ, ਗੁਰਵੰਤ ਪੰਨੂ ਦੇ ਵਿੱਚ।
ਜਾਵਾਂਗੇ।
ਇੱਥੇ ਜਾ ਕੇ, ਇੱਥੇ ਆ ਕੇ ਲੱਗਦਾ ਨਹੀਂ ਵੀ ਮਾਹੌਲ ਖਰਾਬ ਹੁੰਦਾ?
ਸੁਣੋ, ਜਦੋਂ ਸਾਨੂੰ ਭਾਰਤ ਸਰਕਾਰ ਵੀਜ਼ਾ ਦੇਊਗੀ, ਅਸੀਂ ਸਾਰੇ ਲੋਕ ਕੈਨੇਡਾ ਅਮਰੀਕਾ ਜਾ ਕੇ ਉਹਦਾ ਕਾਲਰ ਫੜ ਕੇ ਲਿਆਵਾਂਗੇ, ਕਾਲਰ ਤੋਂ ਫੜਾਂਗੇ ਉਹਦੇ।
ਜਦ ਵੀ ਦੇਖਦੇ ਆ ਤੁਸੀਂ ਸੁਰਖੀਆਂ ਦੇ ਵਿੱਚ ਰਹਿੰਦੇ ਹੋ, ਜਦ ਵੀ ਦੇਖਦੇ ਹੋ ਤੁਸੀਂ ਹਮੇਸ਼ਾ ਚਰਚਾ ਦੇ ਵਿੱਚ ਰਹਿੰਦੇ ਹੋ। ਲੁਧਿਆਣੇ ਦੀ ਗੱਲ ਕਰ ਲਈਏ, ਪੂਰੇ ਪੰਜਾਬ ਦੇ ਵਿੱਚ ਗੱਲ ਕਰ ਲਈਏ, ਪੰਜਾਬ ਦੀ ਗੱਲ ਕਰ ਲਈਏ, ਤੁਸੀਂ ਸਿੱਧੀ ਜਗ੍ਹਾ ਟੱਕਰ ਮਾਰੋ ਅਗਲੇ ਦੇ ਵਿੱਚ ਜਾ ਕੇ।
ਭਰਾ, ਤੁਹਾਨੂੰ ਨਾਲ ਲੈ ਕੇ ਚੱਲਾਂਗੇ ਅਮਰੀਕਾ, ਕਿਉਂਕਿ ਤੁਸੀਂ ਮੀਡੀਆ ਲਾਈਵ ਕਰਾਉਂਗੇ ਨਾ ਉੱਥੇ ਵੀ ਟੱਕਰ ਮਾਰੀ ਜਾਂ ਨਹੀਂ ਮਾਰੀ, ਕੱਲ੍ਹ ਤੁਸੀਂ ਕਹਿੰਦੇ ਟੱਕਰ ਨਹੀਂ ਮਾਰੀ।
ਲੋਕ ਕਮੈਂਟਾਂ 'ਚ ਮੰਡ ਸਾਹਿਬ ਇਹ ਕਹਿੰਦੇ ਨੇ ਵੀ ਮੰਡ ਸਾਹਿਬ ਸਿਰਫ ਪਬਲਿਸਿਟੀ ਲਈ ਕਰਦੇ ਨੇ, ਮੰਡ ਸਾਹਿਬ ਸਿਰਫ ਸਿਕਿਉਰਿਟੀ ਲਈ ਕਰਦੇ ਨੇ।
ਨਹੀਂ ਨਹੀਂ, ਇੱਕ ਮਿੰਟ, ਉਹ ਲੱਖਾ ਸਿੱਧਰਾ ਜਾਂ ਕੀ ਕਰਦਾ ਜਿਹੜਾ ਸਾਡੇ ਪ੍ਰਵਾਸੀਆਂ ਨੂੰ ਭੜਕਾਉਂਦਾ ਪਿਆ ਵੀ ਪ੍ਰਵਾਸੀ ਰਹਿਣ ਨਹੀਂ ਦੇਣਾ ਪੰਜਾਬ 'ਚ, ਉਹ ਕੀ ਮਤਲਬ ਲੱਖਾ ਸਿੱਧਰੇ ਦਾ ਕੀ ਮਤਲਬ ਆ?
ਉਹ ਤਾਂ ਪੰਜਾਬ ਦੇ ਪਾਣੀਆਂ ਦੀ ਗੱਲ ਕਰਦਾ, ਪੰਜਾਬ ਦੀ ਧਰਤੀ ਦੀ ਗੱਲ ਕਰਦਾ, ਪੰਜਾਬ ਦੀ ਹੋਂਦ ਦੀ ਗੱਲ ਕਰਦਾ।
ਨਹੀਂ ਨਹੀਂ, ਉਹ ਵੱਡਾ ਮਤਲਬੀ ਬੰਦਾ, ਉਹ ਵੱਡਾ ਮਤਲਬੀ ਬੰਦਾ ਲੱਖਾ ਸਿੱਧਰਾ। ਮੈਂ ਤੁਹਾਡੇ ਕਹਿਣ, ਉਹਨੇ ਆਪ ਖੁਦ ਇੰਟਰਵਿਊ 'ਚ ਕਿਹਾ ਵੀ ਜਦੋਂ ਮੇਰਾ ਦਾਅ ਲੱਗਿਆ ਮੈਂ ਕਰ ਲੂੰਗਾ ਸਭ ਕੁਛ ਹੀ। ਉਹ ਲੱਖੇ ਸਿੱਧਰੇ ਦਾ
ਦਰਸ਼ਕ ਦੇਖ ਰਹੇ ਨੇ, ਮੰਡ ਸਾਹਿਬ ਨੂੰ ਸਵਾਲ ਕਰੂੰਗਾ। ਮੰਡ ਸਾਹਿਬ, ਤੁਹਾਡੀ ਇੱਕ ਦੇਣ ਦੇ ਦਿਓ, ਇੱਕ ਦੇਣ ਦੱਸ ਦਿਓ ਪੰਜਾਬੀਆਂ ਨੂੰ, ਪੰਜਾਬੀਆਂ ਲਈ ਤੁਹਾਡੀ ਕੀ ਦੇਣ ਆ?
ਨਹੀਂ ਨਹੀਂ ਨਹੀਂ, ਲੱਖੇ ਸਿੱਧਰੇ ਕੀ ਦੇਣਾ ਜੀ?
ਪੰਜਾਬੀਆਂ ਦੀ ਗੱਲ ਕਰਦਾ, ਪਾਣੀ ਦੀ ਗੱਲ ਕਰਦਾ, ਪੰਜਾਬ ਦੀ ਗੱਲ ਕਰਦਾ।
ਅਸੀਂ ਕਿਹਦੀ, ਅਸੀਂ ਪਾਕਿਸਤਾਨ ਦੀ ਗੱਲ ਕਰਦੇ ਆ?
ਤੁਸੀਂ ਇਕੱਲੇ ਹਿੰਦੂਆਂ ਦੀ ਗੱਲ ਕਰਦੇ ਹੋ।
ਨਹੀਂ, ਹਿੰਦੂ ਮੈਂ ਸਾਰਿਆਂ ਦੇ ਕਰਦੀ ਹਾਂ, ਸਾਰੇ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਜੈਨੀ, ਬੋਧੀ ਸਾਡੇ ਸਾਰੇ ਭਰਾ ਨੇ।
ਸਾਡੀ ਦੇਣ ਹੈਗੀ ਹੈ।
ਮੈਂ ਇਕੱਲੇ ਹਿੰਦੂਆਂ ਦੀ ਗੱਲ ਕਰਾਂ, ਮੈਂ ਸਾਰੇ ਪ੍ਰੇਮੀਆਂ ਦੀ ਗੱਲ ਕਰਦੇ ਆ।
ਜੀ ਜੀ
ਆ ਇਹ ਕੌਣ ਆ?
ਨਹੀਂ ਨਹੀਂ,
ਰਮੇਸ਼ ਭਗਤ ਆ,
ਜੀ
ਇਹਨੇ ਕਹਿੰਦੇ ਸਾਡੀ ਦੇਣ ਕੀ ਹੈ?
ਇਹ ਸਰਦਾਰ ਖੜੇ ਆ, ਇਹ ਕਸ਼ਮੀਰ ਗਿਰੀ ਖੜੇ ਆ, ਬਾਬੇ ਖੜੇ ਆ,
ਨਹੀਂ ਨਹੀਂ,
ਜੀ।
ਆਪਾਂ ਸਾਰੇ ਭਰਾ ਵਾਂ।
ਮੰਡ ਸਾਹਿਬ,
ਤੁਸੀਂ ਪੱਤਰਕਾਰ ਹੀ ਵੰਡ ਪਾਉਂਦੇ ਹੋ,
ਨਹੀਂ ਨਹੀਂ ਮੰਡ ਸਾਹਿਬ, ਇਹ ਗੱਲ ਨਾ ਕਹੋ ਤੁਸੀਂ, ਇਹ ਗੱਲ ਨਾ ਕਹੋ ਤੁਸੀਂ ਇਹ ਗੱਲ, ਮੰਡ ਸਾਹਿਬ
ਤੁਸੀਂ ਵੰਡ ਪਾ ਰਹੇ ਹੋ।
ਤੁਸੀਂ ਇਹ ਗੱਲ ਕਹਿ ਰਹੇ ਹੋ, ਦੇਣ ਕੀ ਹੈ ਹਿੰਦੂਆਂ ਦੀ?
ਇਹ ਗੱਲ ਨਾ ਕਹੋ।
ਹਾਂ,
ਜਿਹੜੇ ਸ਼ਿਵ ਸੈਨਿਕ ਸ਼ਹੀਦ ਹੋਇਆ,
ਨਹੀਂ ਨਹੀਂ, ਮੈਂ ਮੰਡ ਸਾਹਿਬ,
ਕੁਰਬਾਨੀਆਂ ਆ
ਜਿਹੜੇ ਸ਼ਿਵ
ਮੈਂ ਸ਼ਿਵ
ਰਾਜਗੁਰੂ ਭਗਤ ਸਿੰਘ,
ਸੈਨਿਕ ਸ਼ਹੀਦ
ਸੈਨਾ ਦੀ, ਸ਼ਿਵ
ਸੁਖਦੇਵ ਸਿੰਘ
ਹੋਇਆ ਉਹ ਕੌਣ ਆ?
ਸੈਨਾ ਵਧੀਆ ਵੀ ਨੇ, ਸ਼ਿਵ ਸੈਨਾ ਵਧੀਆ ਵੀ ਨੇ, ਸ਼ਿਵ ਸੈਨਾ ਵਧੀਆ ਵੀ ਨੇ, ਸਾਰਿਆਂ ਨੂੰ ਮੈਂ ਹਿੰਦੂਆਂ ਦੀ ਗੱਲ ਨਹੀਂ ਕਰਦਾ, ਮੈਂ ਹਿੰਦੂ ਆ।
ਜਿੰਨੂੰ ਹਿੰਦੂਆਂ ਦੀ, ਜਿਹੜੀ ਹਿੰਦੂਆਂ ਦੀ ਕੁਰਬਾਨੀ ਹੈ ਨਾ, ਉਹ ਕਿਸੇ ਦੀ ਕੁਰਬਾਨੀ ਨਹੀਂ। ਅੱਜ ਤੱਕ ਜਿਹੜਾ ਵੀ ਸ਼ਹੀਦ ਹੋਇਆ ਸ਼ਿਵ ਸੈਨਿਕ ਸ਼ਹੀਦ ਹੋਇਆ ਆ, ਜਿਹੜਾ ਵੀ ਸ਼ਹੀਦ ਹੋਇਆ ਆ।
ਸਰ, ਮੇਰੀ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ, ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ, ਠੰਡੇ ਹੋ ਜਾਓ, ਮੇਰੀ ਗੱਲ ਸੁਣ ਲਓ।
ਤੁਸੀਂ ਕਹਿੰਦੇ ਨਾ ਹਿੰਦੂਆਂ ਦੀ ਦੇਣ ਕੀ ਆ, ਸ਼ਿਵ ਸੈਨਿਕ ਸ਼ਹੀਦ ਹੋਇਆ ਆ। ਹਾਂਜੀ,
ਮੈਂ ਹਿੰਦੂਆਂ ਦੀ ਗੱਲ ਨਹੀਂ ਕਰਦਾ।
ਨਹੀਂ ਤੁਸੀਂ ਦੇਣ ਦੀ ਗੱਲ ਕਰ ਰਹੇ ਹੋ, ਦੇਣ ਕੀ ਤੁਹਾਡੀ?
ਵਧੀਆ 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 ਵਧੀਆ, ਸੁਣ ਤਾਂ ਲਓ, ਗੱਲ ਤਾਂ ਸੁਣ ਲਓ।
ਸਾਡੀ ਦੇਣ ਸ਼ਹੀਦੀ ਹੈ, ਸ਼ਹੀਦੀ। ਹਾਂਜੀ,
ਮੋਹਾਲੀ ਦੇ ਜ਼ਿਲ੍ਹੇ ਵਿੱਚ ਦੋ ਪਿੰਡਾਂ 'ਚ ਕਹਿਤਾ ਬਈ ਉੱਥੇ ਪ੍ਰਵਾਸੀ ਰਹੂਗਾ ਨਹੀਂ।
ਮੰਡ ਸਾਹਿਬ ਬਿਲਕੁਲ ਬਿਲਕੁਲ ਕਿਹਾ, ਬਿਲਕੁਲ ਕਿਹਾ, ਬਿਲਕੁਲ ਕਿਹਾ।
ਉਹ ਕਿਉਂ ਜੀ? ਉਹ ਕਿਵੇਂ? ਉਹ ਕੌਣ ਹੁੰਦੇ ਲੋਕ? ਉਹ ਕਹਿਣਗੇ ਜਦੋਂ ਸਾਡੇ
ਜਿਹੜੀਆਂ ਚੋਰੀਆਂ ਚਪੱਕੀਆਂ ਹੁੰਦੀਆਂ ਰੇਤ ਤੇ
ਨਹੀਂ ਨਹੀਂ, ਪ੍ਰਵਾਸੀ ਪਾਕਿਸਤਾਨ ਤੋਂ ਥੋੜੀ ਆਏ ਆ, ਪ੍ਰਵਾਸੀ ਪੰਜਾਬ ਹਿੰਦੁਸਤਾਨ ਦੇ ਹੀ ਹੈ।
ਚੋਰੀ ਚ ਬਾਕੀ ਜਿਹੜੇ ਪੰਜਾਬੀ ਕਿਰਪਾਨਾਂ ਮਾਰਦੇ ਆ, ਇੱਕ ਬਾਬੇ ਨੇ ਬਲਾਤਕਾਰ ਕੀਤਾ ਜਨਾਨੀ ਦਾ, ਉਹਦੇ ਬਾਰੇ ਬਾਬੇ ਗਾਤਰਾ ਸਾਹਿਬ ਪਾਇਆ ਬਾਬੇ ਨੇ, ਉਹ ਪੈਰੇ ਪੱਗ ਰੱਖ ਲਿਆ ਜਨਾਨੀ ਦੇ, ਉਹਦੇ ਬਾਰੇ
ਨਹੀਂ ਨਹੀਂ,
ਸਜ਼ਾ ਨਹੀਂ ਸਜ਼ਾ ਮਿਲਦੀ ਨਹੀਂ, ਲੋਕ ਸਵਾਲ ਉਠਾਉਂਦੇ ਨਹੀਂ, ਮੀਡੀਆ ਸਵਾਲ ਉਠਾਉਂਦਾ ਨਹੀਂ।
ਤੁਸੀਂ ਕਿਉਂ ਮਿਲ ਰਹੇ ਹੋ? ਨਹੀਂ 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 ਭਾਜੀ, ਸਾਰ ਜਿਹੜਾ ਬੰਦਾ ਦੋਸ਼ੀ ਆ ਮੈਂ ਕਹਿੰਦਾ ਉਹਤੇ ਪਰਚਾ ਦਰਜ ਹੋਣਾ ਚਾਹੀਦਾ।
ਮੰਡ ਸਾਹਿਬ ਬਿਲਕੁਲ ਹੋਣਾ ਚਾਹੀਦਾ, ਅਸੀਂ ਕਹਿੰਦੇ ਆ, ਅਸੀਂ ਬਿਲਕੁਲ ਚਾਹੇ ਬਿਲਕੁਲ
ਜਿਹੜਾ ਬੰਦਾ ਗਲਤ ਕਰੂਗਾ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਵਾ, ਚਾਹੇ ਮੰਦਿਰ ਵਿੱਚ ਬੇਅਦਬੀ ਕਰਦਾ ਵਾ, ਉਹਦੇ ਬੇਅਦਬੀ ਦੇ ਪਰਚਾ ਸਖਤ ਤੋਂ ਸਖਤ ਹੋਣਾ ਚਾਹੀਦਾ ਔਰ ਫਾਂਸੀ ਹੋਣੀ ਚਾਹੀਦੀ ਆ। ਕੋਈ ਛੋਟੀ ਛੋਟੀ ਧਾਰਾ ਲੱਗਣੀ ਚਾਹੀਦੀ, ਫਾਂਸੀ।
ਬਿਲਕੁਲ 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 ਬਿਲਕੁਲ।
2-4 ਨੂੰ ਝਟਕਾ ਦਿਓ ਜਿਹੜੇ ਬੇਅਦਬੀ ਕਰਦੇ ਆ, ਮੁੜ ਕੇ ਬੇਅਦਬੀ ਨਹੀਂ ਕਰਨਗੇ ਜ਼ਿੰਦਗੀ ਪੰਜਾਬ 'ਚ।
ਮੈਂ ਕਹਿੰਦਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਜਿਹੜਾ ਵੀ ਬੰਦਾ, ਉਹ ਚਾਹੇ ਕੋਈ ਵੀ ਧਰਮ ਹੋਵੇ, ਧਰਮ ਸਭ ਦਾ ਇੱਕ ਆ
ਅਸੀਂ
ਸਾਂਝਾ ਵਾ,
ਧਰਮ। ਹਾਂਜੀ, ਹਾਂ, ਅਸੀਂ ਵੀ ਕਰਦੇ ਹਾਂ, ਹਾਂ ਬਿਲਕੁਲ।
ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਹਿੰਦੂ ਧਰਮ ਵੀ ਸਾਡੇ ਲਈ ਓਨਾ ਹੀ ਆ, ਸਿੱਖ ਧਰਮ ਵੀ ਓਨਾ ਹੀ ਆ।
ਹਾਂ,
ਜਿਹੜਾ ਵੀ ਗਲਤ ਕਰਦਾ ਅਸੀਂ ਆਪ ਕਹਿੰਦੇ ਆ ਵੀ ਉਹਨਾਂ ਨੂੰ ਸਜ਼ਾ ਹੋਣੀ
ਹੁਣ ਸਜ਼ਾ ਹੋਣੀ ਚਾਹੀਦੀ ਆ।
ਅਸੀਂ ਕਹਿੰਦੇ ਉਹ ਤੇ 295 ਨਹੀਂ, 295 ਨਹੀਂ, ਉਹਦੇ ਉੱਤੇ ਆਪਣੇ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ
ਚਾਹੀਦੀ ਆ, ਪਰ ਸਾਡਾ ਮਕਸਦ
ਅੱਛਾ, ਇੱਕ ਹੋਰ ਗੱਲ ਆ,
ਜਦ ਤੱਕ ਫਾਂਸੀ ਨਹੀਂ ਰੁਕਦੀ।
ਜੀ
ਜਿਹੜੇ ਰਾਹ ਰੋਕੇ ਹੋਏ ਆ ਲੋਕਾਂ ਨੂੰ, ਅੰਬਾਲਾ ਹੁਣ ਆਪਾਂ ਦਿੱਲੀ ਰੋਡ ਜਾਣਾ, ਕਿੰਨੀ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਆ। ਜਿਹੜੇ ਜ਼ਰੂਰੀ ਐਂਬੂਲੈਂਸ ਆ, ਜਿਹੜਾ ਕੋਈ ਬਿਮਾਰ ਆ, ਜਿਹਨੇ ਕੈਨੇਡਾ ਅਮਰੀਕਾ ਜਾਣਾ, ਫਲਾਈਟ ਲੈਣੀ ਆ, ਉਹ 4-4 ਘੰਟੇ ਘੁੰਮੀ ਜਾ ਰਹੇ ਆ।
ਜੀ ਜੀ ਬੋਲਦੇ ਆ, prime uday ਹਮੇਸ਼ਾ ਬੋਲਦਾ, prime uday ਚ ਤੁਹਾਡੀਆਂ ਖਬਰਾਂ ਮੰਡ ਸਾਹਿਬ ਜ਼ਿਆਦਾ ਲੱਗਦੀਆਂ ਨੇ, ਤੁਸੀਂ ਦੇਖਿਆ ਹੋਣਾ।
ਇਹ ਵੀ ਬੋਲਿਆ ਕਰੋ ਵੀ ਜਿਹੜੇ ਕਿਸਾਨ ਆਗੂ ਨੇ ਨਾ, ਜਿਹੜੇ ਕਿਸਾਨ ਆਗੂ ਨੇ ਨਾ, ਇਹਨਾਂ ਨੂੰ ਕਹੋ ਆਪਣੀ ਜਿਹੜੀ ਵਿਵੇਕ ਬੁੱਧੀ ਵਰਤੋ, ਨਾ ਕਿ ਚਲਾਕ ਚੁਸਤੀ ਫੰਡਾਂ ਦੇ ਤੌਰ ਤੇ ਨਾ ਚੱਲੋ। ਉਹਨਾਂ ਨੂੰ ਕਹੋ ਉੱਠੋ ਉਥੋਂ, ਆਪਣੇ ਘਰਾਂ ਵਿੱਚ ਚੱਲੋ।
ਤੁਸੀਂ ਮੰਡ ਸਾਹਿਬ ਰੋਟੀ ਕਿੱਥੋਂ ਕਾਹਦੀ ਖਾਂਦੇ ਹੋ? ਕਣਕ ਦੀ ਉਹ ਖਾਂਦੇ ਹੋ, ਕਦੇ ਹੋਰ ਚੀਜ਼ ਦੀ ਤਾਂ ਨਹੀਂ ਖਾਂਦੇ ਹੈਗੇ?
ਨਹੀਂ ਨਹੀਂ, ਕਣਕ ਦੀ ਨਹੀਂ ਨਹੀਂ, ਜਿਹੜੇ ਕਿਸਾਨ ਮੈਂ ਉਹ ਜਿਹੜੇ ਅਸਲੀ ਕਿਸਾਨ ਨੇ ਖੇਤਾਂ ਵਿੱਚ ਚਾਹੀਦੇ ਆ।
ਉਹ ਕਣਕ ਆਉਂਦੀ ਕਿੱਥੋਂ ਆ? ਉਹ ਨਕਲੀ ਨੇ ਜਿਹੜੇ ਬਾਰਡਰ
ਨਹੀਂ, ਕਿਸਾਨ ਮੁੱਲ ਲਾ ਕੇ ਖਾਂਦੇ ਆ।
ਜਿਹੜੇ ਕਿਸਾਨ ਆਗੂ ਨਕਲੀ ਆ, ਕਿਸਾਨ ਆਗੂ ਨਕਲੀ ਨੇ, ਉਹ ਪੈਸੇ ਦੇ ਪੁੱਤ ਨੇ, ਉਹ ਪੈਸੇ ਦੇ ਪੁੱਤ ਨੇ।
ਤੇ ਬੈਠੇ ਨੇ ਜੀ, ਉਹ ਨਕਲੀ ਨੇ ਜੀ, ਉਹ ਨਕਲੀ ਨੇ, ਉਹ ਜਿਹੜੇ ਉਹ ਨਕਲੀ ਨੇ,
ਕਿਸਾਨ ਆਗੂ ਬਲੈਕਮੇਲਰ ਨੇ।
ਉਹ ਅਸਲੀ ਕਿਸਾਨ ਤਾਂ
ਉਹ ਨਕਲੀ ਨੇ।
ਕਿਸਾਨ ਆਗੂ, ਕਿਸਾਨ ਦਾ ਕੰਮ ਆ ਖੇਤਾਂ 'ਚ ਟਰੈਕਟਰ ਮਾਰਚ।
ਖੇਤਾਂ 'ਚ ਹੈ, ਅਸਲੀ ਕਿਸਾਨ ਤਾਂ ਖੇਤਾਂ 'ਚ ਬੈਠਾ ਆ। ਜਿਹੜਾ ਅਸਲੀ ਕਿਸਾਨ ਆ, ਉਹਦਾ ਖੇਤਾਂ 'ਚ ਆ, ਇਹ ਤਾਂ ਫੰਡਿੰਗ ਵਾਲੇ ਆ।
ਚਲੋ ਇਹ ਤੁਸੀਂ ਦੇਖ ਸਕਦੇ ਹੋ, ਪਰ ਇੱਥੇ ਮੰਡ ਸਾਹਿਬ ਮੈਂ ਇਹੀ ਬੇਨਤੀ ਕਰੂੰਗਾ ਵੀ ਆਪਾਂ ਪਿਆਰ ਨਾਲ ਸਾਰੇ ਵਿੱਚ
ਨਹੀਂ ਨਹੀਂ, ਤੁਹਾਡੇ ਨਾਲ ਸਾਡੀ ਕੀ ਦੁਸ਼ਮਣੀ ਹੈ? ਜਾਂ ਇਹ ਬੰਦੇ ਨਾਲ ਬਾਬਾ ਨਾਲ ਦੁਸ਼ਮਣੀ ਹੈ?
ਜੀ ਵੀ ਆਪਾਂ ਭਾਈਚਾਰਕ
ਸਾਰੇ ਇਕੱਠੇ ਰਹਿ ਰਹੇ ਅਸੀਂ। ਆਹ ਸਾਰੇ ਸਰਦਾਰਾਂ ਕਨੀ ਕੈਮਰਾ ਮਾਰੋ, ਆਹ ਕੈਮਰਾ ਮਾਰੋ ਉਹਨਾਂ 'ਚ।
ਸਾਡਾ ਆਪਸ ਵਿੱਚ ਪਿਆਰ ਆ।
ਕੈਮਰਾ ਮਾਰ ਕੇ ਇੱਕ ਵਾਰ ਕੈਮਰਾਮੈਨ ਕੋ ਕੈਮਰਾ ਦਿਖਾ ਦਿੱਤਾ ਜਾਵੇ।
ਆਹ ਸਾਰੇ ਭਰਾ ਹੀ ਖੜੇ ਆਪਾਂ, ਕੌਣ ਆ ਅਸੀਂ? ਅਸੀਂ ਇਕੱਠੇ ਤਾਂ ਹੀ ਖੜੇ ਆ ਤੇ ਜੇ ਸਾਡੀ ਬਣਦੀ ਇੱਕ ਦੂਜੇ ਨਾਲ।
ਮੰਡ ਸਾਹਿਬ ਬੇਨਤੀ ਇਹੀ ਆ ਵੀ ਭਾਈਚਾਰਕ ਸਾਂਝ ਨੂੰ ਆਪਾਂ ਬਣਾ ਕੇ ਰੱਖੀਏ,
ਨਹੀਂ ਨਹੀਂ, ਅਸੀਂ ਤਾਂ ਭਾਈ ਸਾਹਿਬ ਸਾਰੇ ਬਣਾ ਰਹੇ ਆ, ਪਰ ਜਿਹੜੇ ਕਿਸਾਨ ਆਗੂਆਂ ਨੂੰ ਕਿਹਾ ਕਰੋ ਵੀ ਲੋਕ ਪਰੇਸ਼ਾਨ ਹੋ ਰਹੇ, ਸੜਕਾਂ ਟੁੱਟ ਗਈਆਂ ਪਿੰਡਾਂ ਦੀਆਂ, ਲੋਕ ਕਿੱਥੇ ਜਾਣ, ਲੋਕ
ਭਾਈਚਾਰਕ ਜੀ।
ਜੇ ਕੋਈ ਬੰਦਾ ਬਿਮਾਰ ਆ, ਕੁਛ ਆ, ਉਹਨੂੰ 2-2 3-3 ਘੰਟੇ ਪਿੰਡਾਂ ਦੇ ਵਿੱਚੋਂ ਘੁੰਮ ਕੇ ਲੱਗ ਜਾਂਦੇ ਆ ਜੀ।
ਉਹ ਕਿਵੇਂ ਜਾਊਗਾ? ਘੁਮਾਇਆ ਜਾ ਰਿਹਾ।
ਹੁਣ ਮੰਡ ਸਾਹਿਬ, ਜਿਹੜੀ ਅੱਜ ਬਹੁਤ ਵੱਡੀ ਇੱਕ ਮੰਦਿਰ ਦੇ ਵਿੱਚ ਘਟਨਾ ਵਾਪਰੀ ਆ, ਬਹੁਤ ਨਿੰਦਣਯੋਗ ਆ, ਉਹਦੇ ਲਈ ਹੁਣ ਤੁਸੀਂ ਕੀ ਐਕਸ਼ਨ ਲੈ ਰਹੇ ਹੋ, ਕੀ ਕਾਰਵਾਈ ਕਰ ਰਹੇ ਹੋ?
ਕਹਿਣ ਦਾ ਮਤਲਬ ਇਹ ਆ।
ਸਭ ਤੋਂ ਪਹਿਲਾਂ ਸਾਡੇ ਹਿਰਦੇ ਬਲੁੰਦਰੇ ਗਏ ਨੇ, ਭਗਵਾਨ ਭੋਲੇਨਾਥ ਸਾਵਣ ਦੇ ਦਿਨ ਚੱਲਦੇ ਪਏ ਨੇ।
ਜੀ ਬਹੁਤ ਬਹੁਤ ਮਾੜੀ ਗੱਲ ਆ
ਔਰ ਜਿਹੜੇ ਮੰਦਬੁੱਧੀ ਜਾਂ ਜੋ ਵੀ ਸ਼ਰਾਰਤੀ ਅਨਸਰ ਆ, ਜਿਹਨੇ ਚੋਰੀ ਕੀਤੀ ਆ, ਭਗਵਾਨ ਸ਼ਿਵਲਿੰਗ ਜੀ ਨੂੰ ਤੋੜਿਆ, ਉਹਦੀ ਬਹੁਤ ਜ਼ਿਆਦਾ ਮੈਂ ਨਿੰਦਾ ਕਰਦਾ ਹਾਂ, ਘੋਰ ਨਿੰਦਾ ਕਰਦਾ ਹਾਂ, ਔਰ ਸਖਤ ਤੋਂ ਸਖਤ ਫਾਂਸੀ ਹੋਣੀ ਚਾਹੀਦੀ ਆ, ਕਿਉਂਕਿ ਇਹਨਾਂ ਲੋਕਾਂ ਨੂੰ 4-5 ਨੂੰ ਝਟਕਾ ਦੇਣਾ ਸਰਕਾਰ ਤੇ ਇਸ ਕਰਕੇ ਲੋਟ ਆ ਜਾਣਗੇ, 4-5 ਫਾਂਸੀ ਹੋ ਜੇ।
ਜੀ। ਮੰਡ ਸਾਹਿਬ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿੱਦਾਂ ਦੇਖਦੇ ਹੋ? ਭਗਵੰਤ ਮਾਨ ਸਾਹਿਬ ਕਹਿ ਰਹੇ ਸੀਗੇ ਵੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਿਲਕੁਲ ਬਰਕਰਾਰ ਰੱਖਿਆ ਜਾਊਗਾ, ਕਿੱਦਾਂ ਦੇਖਦੇ ਹੋ ਲਾਅ ਐਂਡ ਆਰਡਰ ਦੀ ਸਥਿਤੀ ਨੂੰ?
ਦੇਖ, ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਨੇ ਸ਼੍ਰੀ ਗੌਰਵ ਯਾਦਵ ਜੀ ਬਿਲਕੁਲ ਸਹੀ ਕੰਮ ਕਰ ਰਹੇ ਆ, ਪੰਜਾਬ ਪੁਲਿਸ ਵੀ ਸਹੀ ਕੰਮ ਕਰ ਰਹੀ ਆ, ਨਸ਼ਿਆਂ ਤੇ ਕੰਟਰੋਲ ਚੱਲ ਰਿਹਾ।
ਜੀ
ਲੇਕਿਨ ਮੈਂ ਇੱਥੇ ਵੀ ਕਹੂੰਗਾ, ਇਕੱਲੀ ਪੁਲਿਸ ਦੀ ਜ਼ਿੰਮੇਵਾਰੀ, ਕਦੇ ਮਾਂ ਪਿਓ ਦੀ ਜ਼ਿੰਮੇਵਾਰੀ ਆ, ਉਸ ਬੱਚੇ ਤੇ ਨਿਗਾਹ ਰੱਖਣ ਵੀ ਕਿੱਥੋਂ ਨਸ਼ਾ ਲੈਂਦਾ, ਉਹਨੂੰ ਫੜਾਉਣ, ਪਰ ਲੋਕੀ ਨਹੀਂ ਫੜਾਉਂਦੇ।
ਜੀ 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 ਜੀ।
ਜੇ ਲੋਕਾਂ ਨੂੰ ਤਕਲੀਫ ਆ ਫੜਾਉਣ ਦੀ ਤਾਂ ਗੁਰਸਿਮਰਨ ਸਿੰਘ ਮੰਡ ਨੂੰ ਦੱਸ ਦੇਣਾ, ਨੰਬਰ ਮੇਰਾ ਹੈਗਾ 9501615555, ਅਸੀਂ ਫੜਾ ਦਿਆਂਗੇ।
ਖੜੇਂਗੇ ਹੋ ਮੰਡ ਸਾਹਿਬ ਨਾਲ ਕਿ ਗੱਲਾਂ ਗੱਲਾਂ ਨਾਲੇ ਕੰਮ ਸਾਰੇਂਗੇ ਜਾਂ ਖੜੇਂਗੇ ਉਹ ਵੀ ਨਾਲ?
ਨਹੀਂ, ਦੇਖ ਲਓ, ਵਰਤ ਕੇ ਦੇਖ ਲਓ ਪਰ ਤੁਸੀਂ ਇੱਕ ਵਾਰੀ।
ਅਸੀਂ ਤਾਂ ਵਰਤਿਆ ਹੋਇਆ, prime uday ਨੇ ਤਾਂ ਬਹੁਤ ਲੰਬੇ ਸਮੇਂ ਤੋਂ ਤੁਹਾਡੇ ਨਾਲ ਵਰਤਿਆ ਹੋਇਆ,
ਨਹੀਂ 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 ਨਹੀਂ, ਮੈਂ ਤਾਂ ਲਗਾਤਾਰ ਵਰਤੋਂ ਨਾ। ਆਪਾਂ ਨਸ਼ਿਆਂ ਵਾਲੇ, ਅਸੀਂ ਲੋਕ ਨਾ ਵਿਕਣ ਵਾਲੇ, ਨਾ ਅੱਕਣ ਵਾਲੇ, ਨਾ ਥੱਕਣ ਵਾਲੇ ਆ।
ਅਸੀਂ ਤਾਂ ਲੰਬੇ ਸਮੇਂ ਤੋਂ ਵਰਤ ਰਹੇ ਹਾਂ ਤੁਹਾਡੇ ਨਾਲ।
ਜਿਹੜਾ ਕ੍ਰਾਈਮ ਕਰੂਗਾ ਉਹਨੂੰ ਫੜਾਉਣਾ ਹੀ ਫੜਾਉਣਾ, ਚਾਹੇ ਗੈਂਗਸਟਰ ਆ, ਚਾਹੇ ਕੋਈ ਵੀ ਆ।
ਹੁਣ ਖੰਨਾ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ? ਇੱਥੇ ਐਸਐਸਪੀ ਮੈਡਮ ਨੂੰ ਕੀ ਮੰਗ ਕਰਦੇ ਹੋ?
ਨਵੇਂ ਆਇਆ ਮੈਡਮ ਅਸ਼ਵਨੀ ਗਟਿਆਲ ਜੀ ਆਏ ਆ, ਉਹਨਾਂ ਦਾ ਜੀ ਆਇਆਂ, ਖੰਨਾ ਵਿੱਚ ਆਏ ਨੇ, ਨਵੇਂ ਐਸਐਸਪੀ ਆਏ ਨੇ।
ਜੀ ਜੀ
ਵੀ ਹੁਣ ਮੈਂ ਤਾਂ ਇਹ ਕਹੂੰਗਾ ਵੀ ਇੱਥੇ ਲਾਅ ਐਂਡ ਆਰਡਰ ਜਿਹੜਾ ਖਰਾਬ ਹੋ ਰਿਹਾ, ਜਿਹੜੇ ਮੰਦਿਰ ਦੇ ਵਿੱਚ ਬੇਅਦਬੀ ਹੋ ਰਹੀ ਆ, ਉਹਦੇ ਸੰਬੰਧ ਅੱਜ ਸ਼ਾਮ ਨੂੰ 5 ਵਜੇ ਤੱਕ ਸਾਰੇ ਹਿੰਦੂ ਜਥੇਬੰਦੀਆਂ, ਸਾਰੇ ਸਨਾਤਨ ਪ੍ਰੇਮੀਆਂ ਨੇ ਕਾਲ ਦਿੱਤੀ ਆ ਵੀ 5 ਵਜੇ ਤੱਕ ਨਾ ਬੰਦ ਕਰਾਂਗੇ।
ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਗੁਰਸਿਮਰਨ ਸਿੰਘ ਮੰਡ ਜੀ। ਸਾਡੇ ਨਾਲ ਮਹੰਤ ਕਸ਼ਮੀਰ ਗਿਰੀ ਜੀ ਵੀ ਮੌਜੂਦ ਨੇ, ਗੱਲਬਾਤ ਕਰਦੇ ਆ। ਇਹ ਵੀ ਚਰਚਾ ਦੇ ਵਿੱਚ ਹਮੇਸ਼ਾ ਬੜੇ ਰਹਿੰਦੇ ਨੇ। ਅੱਜ ਜੋ ਮੰਦਿਰ ਦੇ ਵਿੱਚ ਘਟਨਾ ਵਾਪਰੀ ਆ, ਬਹੁਤ ਦੁਖਦਾਈ ਘਟਨਾ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਹਿਰਦੇ ਜਿਹੜੀ ਸੱਟ ਵੱਜੀ ਹੈ, ਉਹ ਭਰਪਾਈ ਦੇ ਕਾਬਲ ਨਹੀਂ। ਅਸੀਂ ਮੰਗ ਕੀਤੀ ਹੈ ਕਿ ਇਹਨਾਂ ਦੋਸ਼ੀਆਂ ਨੂੰ 5 ਵਜੇ ਤੱਕ ਪਕੜੋ ਔਰ ਇਹਨਾਂ ਨੂੰ ਫਾਂਸੀ ਦੇ ਆਰਡਰ ਕਰਾਏ ਜਾਣ, ਤਾਂ ਸਾਨੂੰ ਸੰਤੁਸ਼ਟੀ ਹੈ।
ਜੀ
ਇੱਕ ਇੱਕ ਮੰਦਰ ਦੇ ਵਿੱਚ ਨੁਕਸਾਨ ਨਹੀਂ ਹੋਇਆ। ਪ੍ਰਾਚੀਨ ਸ਼ਿਵ ਮੰਦਰ ਦੇ ਵਿੱਚ 12 ਨੂੰ, ਦੇਵੀ ਦਵਾਲਾ ਦੇ ਵਿੱਚ 3 ਵਾਰ, ਔਰ ਅੱਜ ਸਾਡੇ ਸਭ ਤੋਂ ਬੜੇ ਜੋ ਪੁਰਾਤਨ ਮੰਦਰ ਹੈ ਸ਼ਿਵਪੁਰੀ ਮੰਦਰ, ਅੱਜ ਉੱਥੇ ਸ਼ੰਕਰ ਜੀ ਦਾ ਜੋ ਸ਼ਿਵਲਿੰਗ ਹੈ, ਪੁਰਾਤਨ ਸ਼ਿਵਲਿੰਗ ਹੈ, ਉਖਾੜਿਆ ਗਿਆ। ਇਹ ਬਰਦਾਸ਼ਤ ਨਹੀਂ, ਬਿਲਕੁਲ ਬਰਦਾਸ਼ਤ ਨਹੀਂ। ਲਾਅ ਐਂਡ ਆਰਡਰ ਆਪਣੀ ਯਥਾ ਸਥਿਤੀ ਰੱਖੇ ਔਰ ਬੰਦੇ ਪਕੜੇ, ਨਹੀਂ 5 ਵਜੇ ਤੋਂ ਬਾਅਦ ਸ਼ਹਿਰ ਵੀ ਬੰਦ ਹੋਏਗਾ। ਜੋ ਸਾਡੀ ਅਗਲੀ ਰਣਨੀਤੀ ਹੋਏਗੀ, ਉਸ ਦੇ ਨਾਲ ਪੂਰੇ ਪੰਜਾਬ ਦੇ ਹਿੰਦੂ ਲੀਡਰ ਬੁਲਾਏ ਜਾਣਗੇ ਔਰ ਪੂਰਾ ਪੰਜਾਬ ਇੱਕ ਮੱਤ ਚੱਲੇਗਾ, ਕਿਉਂਕਿ ਇਹ ਸਾਡੇ ਸ਼ੰਕਰ ਭਗਵਾਨ ਦਾ ਮਾਮਲਾ, ਕੋਈ ਐਸਾ ਵੈਸਾ ਮਾਮਲਾ ਨਹੀਂ ਹੈ।
ਜੀ, ਧੰਨਵਾਦ। ਮੰਡ ਸਾਹਿਬ ਲਈ ਲਾਸਟ ਸਵਾਲ ਕਰਦੇ ਹਾਂ। ਮੰਡ ਸਾਹਿਬ, ਸਾਵਣ ਦੇ ਦਿਨ ਚੱਲਦੇ ਨੇ, ਭੋਲੇਨਾਥ ਦੇ ਦਿਨ ਚੱਲਦੇ ਨੇ। ਇੱਕ ਤਾਂ ਸਾਵਣ ਦੇ ਦਿਨ, ਦੂਸਰਾ ਅੱਜ 15 ਅਗਸਤ ਨੂੰ ਹੀ ਕਰਨ ਇਹ ਮੰਦਰ ਨੂੰ ਟਾਰਗੇਟ ਕਰਨਾ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ, ਕਿਹਨਾਂ ਵੱਲੋਂ ਕਰਵਾਇਆ ਗਿਆ ਲੱਗਦਾ?
ਕੱਲ ਗੁਰੂ ਗ੍ਰੰਥ ਸਾਹਿਬ ਨੂੰ ਟਾਰਗੇਟ ਕੀਤਾ, ਜਿਹੜੀ ਜਲੰਧਰ ਦੇ ਨੇੜੇ ਗੁਰਾਇਆ ਨੇੜੇ ਬੇਅਦਬੀ ਹੋਈ ਆ, ਇੱਕ ਬੱਚਾ ਕਰ ਰਿਹਾ।
ਜੀ।
ਇਹ ਕੀ ਮਤਲਬ ਅੱਜ ਮੰਦਰ ਤੋੜ ਤੇ ਸ਼ਿਵਲਿੰਗ ਤੋੜ ਤੇ?
15 ਅਗਸਤ ਦਾ ਦਿਨ ਹੀ ਕਿਉਂ ਤੇ ਭੋਲੇਨਾਥ ਦੇ ਦਿਨਾਂ ਦੇ ਵਿੱਚ ਹੀ ਕਿਉਂ?
ਇਹਨਾਂ ਲੋਕਾਂ ਨੂੰ ਨਰਕਾਂ 'ਚ ਵੀ ਜਗ੍ਹਾ ਨਹੀਂ ਮਿਲਣੀ। ਅਸੀਂ ਸਮਾਜਿਕ ਤੌਰ ਤੇ ਤਾਂ ਕਹਿ ਰਹੇ ਹਾਂ, ਪ੍ਰਧਾਨ ਮੰਤਰੀ ਸ਼੍ਰੀ narendra modi ਨੂੰ ਬੇਨਤੀ ਕਰਦੇ ਹਾਂ, ਗ੍ਰਹਿ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ, ਬਈ ਫਾਂਸੀ ਦਾ ਕਾਨੂੰਨ ਬਣਾਓ।
ਜੀ।
ਤੁਹਾਨੂੰ ਮੈਂ ਪਹਿਲਾਂ ਵੀ ਕਿਹਾ, ਦੋ ਚਾਰਾਂ ਨੂੰ ਫਾਂਸੀ ਦੇ ਦਿਓ, ਕੋਈ ਬੇਅਦਬੀ ਨਹੀਂ ਕਰੂਗਾ।
ਫਿਰ ਅਕਸਰ ਮੰਦਬੁੱਧੀ ਕਹਿ ਕੇ ਛੱਡ ਕਿਉਂ ਦਿੱਤਾ ਜਾਂਦਾ? ਇਹ ਇੱਥੇ ਤੁਹਾਨੂੰ ਲੱਗਦਾ ਵੀ ਸਰਕਾਰ ਦੀ ਨਲਾਇਕੀ ਆ?
ਨਹੀਂ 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 ਨਹੀਂ, ਚਾਹੇ ਮੰਦਬੁੱਧੀ ਆ ਚਾਹੇ ਸ਼ਰਾਰਤੀ ਅਨਸਰ ਆ, ਉਹਦੇ ਸਰਕਾਰੀ ਤੌਰ ਤੇ ਉਹਨੂੰ ਫਾਂਸੀ ਦਿੱਤੀ ਜਾਵੇ।
ਜੀ।
ਉਹਦਾ ਅਸੀਂ ਕਰਾਉਣਾ ਕੀ ਆ? ਜਿਹੜੇ ਸਾਡੇ ਭਗਵਾਨ ਸ਼੍ਰੀ ਭੋਲੇਨਾਥ ਦੀ ਬੇਅਦਬੀ ਕਰਦੇ ਪਏ ਨੇ, ਮੰਦਰਾਂ 'ਚ ਬੇਅਦਬੀ ਕਰਦੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਨੇ, ਸਾਨੂੰ ਇਹ ਸਹਿਣ ਨਹੀਂ ਨਾ ਬਰਦਾਸ਼ਤ ਹੋਊਗਾ।
ਆਪਣੇ ਘਰਦਿਆਂ ਨੂੰ ਨਹੀਂ ਕੁੱਟਦੇ, ਆਪਣੇ ਮਾਪੇ ਨੂੰ ਨਹੀਂ ਕੁੱਟਦੇ, ਇਕੱਲੇ ਜਾ ਕੇ ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ ਜਾ ਕੇ ਕਰਨਾ ਹੁੰਦਾ, ਉੱਥੇ ਹੀ ਮੰਦਬੁੱਧੀ ਆ।
ਉਹ ਇਹੀ ਤਾਂ ਗੱਲ ਆ, ਇਹੀ ਤਾਂ ਪ੍ਰੋਬਲਮ ਆ ਰਹੀ ਮੰਦਰਾਂ 'ਚ, ਇਹੀ ਤਾਂ ਪ੍ਰੋਬਲਮ ਆ ਰਹੀ ਆ, ਇਹੀ ਤਾਂ ਦੁੱਖ ਦਾ ਕਾਰਨ, ਇਹੀ ਤਾਂ ਦੁੱਖ ਦਾ ਕਾਰਨ ਆ। ਬੰਗਲਾਦੇਸ਼ ਵਿੱਚ ਸਾਡੇ ਹਿੰਦੂ ਸਨਾਤਨ ਪ੍ਰੇਮੀਆਂ ਨੇ ਕਿੰਨਾ ਅਤਿਆਚਾਰ ਹੋ ਰਿਹਾ, ਮਹਿਲਾਵਾਂ ਤੇ ਅਤਿਆਚਾਰ ਹੋ ਰਿਹਾ, ਮੰਦਰ ਤੋੜੇ ਜਾ ਰਿਹਾ, ਮੰਦਰ ਨੂੰ ਅੱਗ ਲਾਈ ਜਾ ਰਹੀ ਆ।
ਜੀ ਜੀ
ਇਸ ਤੇ ਵੀ ਮੈਂ ਕਹੂੰਗਾ, ਇਸ ਤੇ ਮੈਂ ਬੋਲਿਆ ਵੀ ਪਹਿਲਾਂ ਵੀ, ਵੀ ਪ੍ਰਧਾਨ ਮੰਤਰੀ ਸ਼੍ਰੀ narendra modi ਜੀ, 1.5 ਕਰੋੜ ਹਿੰਦੂ ਆ ਉੱਥੇ, ਉਹਨਾਂ ਦੀ ਵੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ।
ਜੀ ਜੀ
ਜਿਹੜਾ ਸਾਡਾ ਪੜੋਸੀ ਮੁਲਕ ਪਾਕਿਸਤਾਨ ਆ, ਇਹ ਪਾਕਿਸਤਾਨ ISI ਜਿਹੜੇ ਕਰਵਾ ਰਹੀ ਆ ਸਾਰਾ ਕੁਝ।
ਜੀ
ਕੱਲ੍ਹ ਪਰਸੋਂ ਸਾਡੇ ਫੌਜੀ ਜਵਾਨ ਆ ਕੈਪਟਨ ਸਾਹਿਬ ਸ਼ਹੀਦ ਹੋਏ ਆ, ਉਹ ਅੱਤਵਾਦੀ ਹਟਦਾ ਨਹੀਂ ਪਏ।
ਜੀ
ISI ਜਿਹੜੇ ਪਾਲਤੂ ਕੁੱਤੇ ਜਿਹੜੇ ਪਾਕਿਸਤਾਨੀ ਨੇ, ਸਾਡੇ ਜੰਮੂ ਕਸ਼ਮੀਰ ਨੂੰ ਟਾਰਗੇਟ ਕੀਤਾ ਜਾ ਰਿਹਾ, ਸਾਡੇ ਫੌਜੀ ਜਵਾਨਾਂ ਨੂੰ ਸ਼ਹੀਦ ਕੀਤਾ ਜਾ ਰਿਹਾ।
ਜੀ
ਇਹ ਨਾ ਸਹਿਣਯੋਗ ਨਾ ਬਰਦਾਸ਼ਤਯੋਗ ਆ, ਕਿਉਂਕਿ ਮੈਂ ਸਰਜੀਕਲ ਸਟ੍ਰਾਈਕ ਦੇ ਹੱਕ ਵਿੱਚ ਹਾਂ ਬਈ ਪ੍ਰਧਾਨ ਮੰਤਰੀ ਸ਼੍ਰੀ narendra modi ਜੀ, ਪਾਕਿਸਤਾਨ ਜਾ ਕੇ ਸਰਜੀਕਲ ਸਟ੍ਰਾਈਕ ਕਰ ਦਿਓ, ਜਿੰਨੇ ਅੱਤਵਾਦੀ ਕੈਂਪ ਆ ਸਾਰੇ ਢਾਹ ਦਿਓ, ਖਤਮ ਕਰ ਦਿਓ।
ਮੰਡ ਸਾਹਿਬ ਜੀ।
ਜੀ।
ਤਾਂ ਕਿ ਪ੍ਰਧਾਨ ਮੰਤਰੀ ਨੇ ਪਹਿਲਾਂ ਵੀ ਸਰਜੀਕਲ ਸਟ੍ਰਾਈਕ ਕੀਤੀ ਆ narendra modi ਜੀ ਨੇ, ਅੱਜ ਵੀ ਸਰਜੀਕਲ ਸਟ੍ਰਾਈਕ ਦੀ ਲੋੜ ਆ, ਪਾਕਿਸਤਾਨ ਨੂੰ ਅੱਤਵਾਦੀ ਕੈਂਪ ਉਡਾਉਣ ਦੀ ਲੋੜ ਆ।
ਮੰਡ ਸਾਹਿਬ, ਹੁਣ ਲਾਸਟ ਦੇ ਵਿੱਚ ਪੁੱਛੂੰਗਾ, ਹੁਣ ਪੁਲਿਸ ਪ੍ਰਸ਼ਾਸਨ ਨੂੰ ਜਾਂ ਡੀਜੀਪੀ ਪੰਜਾਬ ਨੂੰ ਕੀ ਬੇਨਤੀ ਕਰਨਾ ਚਾਹੇਂਗੇ ਲਾਅ ਐਂਡ ਆਰਡਰ ਦੇ ਬਾਰੇ?
ਅੱਜ ਨਾ ਮੁੱਖ ਮੰਤਰੀ ਸਾਹਿਬ ਆ ਰਹੇ ਈਸੜੂ, ਮੈਂ ਤੁਹਾਨੂੰ ਕਹੂੰਗਾ ਵੀ ਮੁੱਖ ਮੰਤਰੀ ਸਾਹਿਬ ਨੂੰ ਪੁੱਛੋ, ਬੇਅਦਬੀਆਂ ਲਈ ਕਾਨੂੰਨ ਤੁਸੀਂ ਕਿਉਂ ਨਹੀਂ ਸਖਤ ਬਣਾ ਰਹੇ?
ਇਫੜੂ ਜੀ, 15 ਅਗਸਤ ਵਾਲੇ ਜੀ।
ਵਿਧਾਨ ਸਭਾ 'ਚ ਮਤੇ ਪਾਸ ਕਰੋ, ਸਖਤ ਤੋਂ ਸਖਤ ਕਾਨੂੰਨ, ਫਾਂਸੀ ਦੀ ਮੰਗ ਕਰਨ ਇਹ ਗਵਰਨਰ ਸਾਹਿਬ ਨੂੰ ਭੇਜਣ, ਗਵਰਨਰ ਸਾਹਿਬ ਅੱਗੇ ਮਾਨਯੋਗ ਰਾਸ਼ਟਰਪਤੀ ਨੂੰ ਭੇਜਣ।
ਜੀ ਜੀ। ਹੁਣ ਅਗਲਾ ਸਟੈਪ ਕੀ ਹੋਊਗਾ ਮੰਡ ਸਾਹਿਬ?
ਕਿਉਂ 5 ਵਜੇ ਤੱਕ ਸਾਰੇ ਭਰਾਵਾਂ ਨੇ ਕਾਲ ਦਿੱਤੀ ਆ ਵੀ 5 ਵਜੇ ਤੱਕ ਵੇਟ ਕਰੋ, ਉਸ ਤੋਂ ਬਾਅਦ ਅਸੀਂ ਆਪਣਾ ਜੋ ਰਣਨੀਤੀ ਤਿਆਰ ਕਰਾਂਗੇ।
ਜੀ ਜੀ, ਧੰਨਵਾਦ। ਇਹ ਸਨ ਸਾਡੇ ਨਾਲ ਗੁਰਸਿਮਰਨ ਸਿੰਘ ਮੰਡ, ਜੋ ਲੁਧਿਆਣੇ ਤੋਂ ਨੇ। ਇਸ ਟਾਈਮ ਤਸਵੀਰਾਂ ਤੁਹਾਨੂੰ ਖੰਨਾ ਦੀਆਂ ਦਿਖਾ ਰਿਹਾ। ਖੰਨਾ ਦੇ ਵਿੱਚ ਅੱਜ 15 ਅਗਸਤ ਵਾਲੇ ਦਿਨ, ਜਿੱਥੇ ਲੋਕ ਬੜੀ ਖੁਸ਼ੀ ਨਾਲ 15 ਅਗਸਤ ਵਾਲਾ ਦਿਨ ਧੂਮਧਾਮ ਨਾਲ ਮਨਾਇਆ ਜਾਂਦਾ, ਜਿੱਥੇ ਕਿਹਾ ਜਾਂਦਾ ਵੀ ਦੇਸ਼ ਆਜ਼ਾਦ ਹੋਇਆ ਸੀ, ਪਰ ਅੱਜ ਉੱਥੇ ਹੀ ਬੜੀ ਸ਼ਰਮਨਾਕ ਤੇ ਦੁਖਦਾਇਕ ਘਟਨਾ ਖੰਨਾ ਦੇ ਇੱਕ ਮੰਦਿਰ ਦੇ ਵਿੱਚ ਵਾਪਰੀ ਆ, ਜਿੱਥੇ ਭੋਲੇਨਾਥ ਜੀ ਦੀ ਮੂਰਤੀ ਨੂੰ ਤੋੜਿਆ ਗਿਆ ਤਾਂ ਉੱਥੋਂ ਜੋ ਕੋਈ ਕੀਮਤੀ ਸਮਾਨ ਆ ਉਹ ਵੀ ਚੋਰੀ ਕਰ ਲਿਆ ਗਿਆ। ਤਸਵੀਰਾਂ prime uday ਦੇ ਮਾਧਿਅਮ ਰਾਹੀਂ ਦਿਖਾ ਰਹੇ ਹਾਂ। ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖੋ ਵੀ 15 ਅਗਸਤ ਵਾਲੇ ਦਿਨ ਹੀ ਕਿਉਂ, ਸਾਵਣ ਦੇ ਮਹੀਨੇ ਵਾਲੇ ਦਿਨ ਹੀ ਕਿਉਂ? ਤੁਸੀਂ ਦੇਖ ਰਹੇ ਹੋ prime uday, ਮੈਂ ਅਮਨ ਤੱਗੜ, ਕੈਮਰਾਮੈਨ ਸ਼ਿਖਾ ਦੇ ਨਾਲ ਖੰਨਾ।